ਸੇਵਾ ਕੋ ਦੋਨੋਂ ਭਲੇ, ਏਕ ਸੰਤ ਇਕ ਰਾਮ। ਰਾਮ ਜੋ ਦਾਤਾ ਮੁਕਤ ਕਾ, ਸੰਤ ਜਪਾਵੇਂ ਨਾਮ। ਭਾਈ ਕਨ੍ਹਈਆ ਸਿੱਖ ਜਗਤ ਦੇ ਇਤਿਹਾਸ ਦੇ ਵਿੱਚ ਉਹ ਪਰਮ ਹਸਤੀ ਹਨ ਜਿਨ੍ਹਾਂ ਨੂੰ ਪਰਮ ਸੰਤ ਕਹਿਣ ਦੇ ਵਿੱਚ ਕੋਈ ਸੰਕੋਚ ਹੋ ਨਹੀਂ ਸਕਦਾ। ਰਜਬ ਦਾ ਇੱਕ ਬੜਾ ਸੁੰਦਰ ਖਿਆਲ ਹੈ। ਆਪ ਕਹਿੰਦੇ ਨੇ, ਨਦੀ ਸੰਤ ਅਰ ਮੇਘਲਾ ਚਲੇ ਭੁਯੰਗਮ ਚਾਲ, ਰਜਬ ਜਹ ਜਹ ਪਗ ਧਰੈ ਤਹ ਤਹ ਕਰਤ ਨਿਹਾਲ। ਜਿਸ ਤਰ੍ਹਾਂ ਨਦੀ ਤੇ ਬੱਦਲ ਵਿੰਗੇ ਟੇੜੇ ਚੱਲਦੇ ਨੇ ਔਰ ਧਰਤੀ ਨੂੰ ਜ਼ਿਆਦਾ ਸਰਸਬਜ਼ ਕਰਦੇ ਨੇ, ਹਰਾ ਭਰਾ ਕਰਦੇ ਨੇ, ਇਸ ਤਰ੍ਹਾਂ ਹੀ ਮਹਾਪੁਰਸ਼ ਜਿੱਧਰ ਵੀ ਕਦਮ ਰੱਖਦੇ ਨੇ, ਜਿੱਥੇ ਵੀ ਕਦਮ ਰੱਖਦੇ ਨੇ, ਹਿਰਦਿਆਂ ਨੂੰ ਖੇੜਾ ਦੇਈ ਜਾਂਦੇ ਨੇ, ਰੂਹਾਨੀਅਤ ਦੀ ਹਰਿਆਵਲ ਦੇਈ ਜਾਂਦੇ ਨੇ। ਭਾਈ ਕਨ੍ਹਈਆ ਇਸ ਤਰ੍ਹਾਂ ਦੇ ਹੀ ਮਹਾਨ ਪੁਰਖਾਂ ਦੇ ਚੋਂ ਇੱਕ ਮਹਾਨ ਪੁਰਖ ਸਨ। ਆਪ ਦਾ ਜਨਮ ਪਿੰਡ ਸਦੋਰਾ, ਜੋ ਚੰਦਰਭਾਗਾ ਨਦੀ ਦੇ ਕੰਢੇ ਉੱਤੇ ਹੈ, ਨਿਕਟ ਸ਼ਹਿਰ ਵਜ਼ੀਰਾਬਾਦ, ਉੱਥੇ ਹੋਇਆ ਸੀ। ਗੋਤ ਬਧਾਵਨ ਖੱਤਰੀ ਦਾ ਸੀ ਔਰ ਕਿਰਤ ਪਿਤਾ ਦੀ ਜਾਗੀਰਦਾਰੀ ਸੀ। ਆਪ ਇੱਕ ਸੰਪੰਨ ਘਰਾਣੇ ਦੇ ਫਰਜ਼ੰਦ ਸਨ, ਲੇਕਿਨ ਚੂੰਕਿ ਹਿਰਦਾ ਦਇਆ ਨਾਲ ਭਰਿਆ ਹੋਇਆ ਸੀ, ਸਹਿਜੇ ਸਹਿਜੇ ਜੈਸੇ ਆਪ ਦੀ ਉਮਰ ਵੱਧਦੀ ਗਈ, ਆਪ ਦੇ ਅੰਦਰ ਦਇਆ ਵੀ ਵੱਧਦੀ ਗਈ, ਆਪ ਦਾ ਸੇਵਾ ਦਾ ਚਾਅ ਵੀ ਵੱਧਦਾ ਗਿਆ। ਇਤਿਹਾਸ ਵਿੱਚ ਐਸਾ ਮਿਲਦਾ ਹੈ, ਮੁਗਲ ਕਾਲ ਦੇ ਵਿੱਚ ਗਰੀਬ ਲੋਕਾਂ ਨੂੰ ਪਕੜ ਪਕੜ ਕੇ ਅਕਸਰ ਬੇਗਾਰ ਦਾ ਕੰਮ ਲਿਆ ਜਾਂਦਾ ਸੀ। ਕਿਲੇ ਬਣਾਣੇ, ਮਹਿਲ ਬਣਾਣੇ, ਸੜਕਾਂ ਬਣਾਉਣੀਆਂ, ਪਰ ਸਿਰਫ ਦੋ ਰੋਟੀਆਂ ਦੇ ਦੇਣੀਆਂ ਤੇ ਕੰਮ ਲੈਣਾ, ਜਾਂ ਤਾਕਤਵਰ ਬੰਦੇ ਆਪਣਾ ਵਜ਼ਨ ਚੁਕਵਾ ਦਿੰਦੇ ਸਨ ਸਿਰ ਤੇ ਬਈ ਘਰ ਤੱਕ ਪਹੁੰਚਾ ਕੇ ਆਓ। ਕਹਿੰਦੇ ਨੇ ਬਗਾਰੀਆਂ ਦਾ ਬੋਝਾ ਭਾਈ ਕਨ੍ਹਈਆ ਖੁਦ ਚੁੱਕ ਲੈਂਦੇ ਸਨ। ਥੱਕੇ ਮਾਂਦੇ ਰਾਹੀਆਂ ਦੇ ਚਰਨ ਦਬਾਣੇ, ਇਹਦੇ 'ਚ ਆਪ ਨੂੰ ਪ੍ਰਸੰਨਤਾ ਨਸੀਬ ਹੁੰਦੀ ਸੀ। ਸਾਧੂਆਂ ਦੀ ਸੰਗਤ ਵਿੱਚ ਬੈਠ ਕੇ ਪਰਮ ਨਾਮ ਰਸ ਦਾ ਜਾਪ ਤੇ ਸਰਵਨ, ਇਹ ਆਪ ਦੀ ਜ਼ਿੰਦਗੀ ਦਾ ਲਕਸ਼ ਸੀ।
ਔਰ ਇਸੇ ਹੀ ਸਾਧਨਾ ਦੇ ਮੁਜੱਸਮੇ ਨੂੰ ਇੱਕ ਦਿਨ ਪਰਿਪੂਰਨ ਪ੍ਰਮਾਤਮਾ ਨੇ ਕਲਗੀਧਰ ਪਾਤਸ਼ਾਹ ਦਾ ਮਿਲਾਪ ਕਰਾ ਦਿੱਤਾ। ਰੰਗ ਖੂਬ ਚੜਿਆ, ਸਮੂਹ ਬ੍ਰਹਿਮੰਡ ਦੀ ਅਨੇਕਤਾ ਦੇ ਵਿੱਚ ਆਪ ਨੂੰ ਇੱਕ ਦਿਖਾਈ ਦੇਣ ਲੱਗ ਪਿਆ। ਕਲਗੀਧਰ ਪਾਤਸ਼ਾਹ ਦੇ ਵਾਕ ਵੀ ਨੇ, ਅਮਾਨ ਹੈ, ਨਿਧਾਨ ਹੈ, ਅਨੇਕ ਹੈ, ਫਿਰ ਏਕ ਹੈ। ਹੇ ਪ੍ਰਭੂ, ਤੂੰ ਇੱਕ ਹੁੰਦਾ ਹੋਇਆ ਅਨੇਕ ਹੈ ਔਰ ਅਨੇਕ ਹੁੰਦਾ ਹੋਇਆ ਇੱਕ ਹੈ। ਸੂਰਜ ਇੱਕ ਹੈ, ਕਿਰਨਾਂ ਅਨੇਕ ਨੇ। ਸਾਗਰ ਇੱਕ ਹੈ, ਲਹਿਰਾਂ ਅਨੇਕ ਨੇ। ਇੱਕ ਕਿਰਨ ਦੂਸਰੀ ਕਿਰਨ ਤੋਂ ਦੂਰ ਹੋ ਸਕਦੀ ਹੈ, ਪਰ ਇੱਕ ਕਿਰਨ ਸੂਰਜ ਤੋਂ ਦੂਰ ਨਹੀਂ ਹੋ ਸਕਦੀ। ਇੱਕ ਲਹਿਰ ਦੂਜੀ ਲਹਿਰ ਤੋਂ ਦੂਰ ਹੋ ਸਕਦੀ ਹੈ, ਪਰ ਇੱਕ ਲਹਿਰ ਸਾਗਰ ਤੋਂ ਦੂਰ ਨਹੀਂ ਹੋ ਸਕਦੀ। ਉਹ ਜਿੱਥੇ ਵੀ ਹੈ, ਸਾਗਰ ਦੇ ਵਿੱਚ ਹੈ। ਮਨੁੱਖ ਮਨੁੱਖ ਤੋਂ ਦੂਰ ਹੋ ਸਕਦਾ ਹੈ ਔਰ ਤਰ੍ਹਾਂ ਤਰ੍ਹਾਂ ਦੀਆਂ ਦੂਰੀਆਂ ਨੂੰ ਜਨਮ ਦੇ ਸਕਦਾ ਹੈ, ਪਰ ਮਨੁੱਖ ਪਰਮਾਤਮਾ ਤੋਂ ਦੂਰ ਨਹੀਂ ਹੋ ਸਕਦਾ। ਉਹ ਜਿੱਥੇ ਵੀ ਹੈ, ਪਰਮਾਤਮਾ ਦੇ ਵਿੱਚ ਹੈ। ਉਹ ਜਿੱਧਰ ਵਿਚਰ ਰਿਹਾ, ਜਿੱਥੇ ਬੈਠਾ ਹੈ, ਜੋ ਕੁਝ ਵੀ ਕਰ ਰਿਹਾ ਹੈ, ਸਭ ਕੁਝ ਪਰਮਾਤਮਾ ਦੇ ਵਿੱਚ ਹੋ ਰਿਹਾ ਹੈ। ਲਹਿਰ ਦੀ ਸਾਰੀ ਹਰਕਤ ਸਾਗਰ ਦੇ ਵਿੱਚ ਹੈ, ਮਨੁੱਖ ਦਾ ਸਾਰਾ ਜੀਵਨ ਪਰਮਾਤਮਾ ਦੇ ਵਿੱਚ ਹੈ। ਔਰ ਇਹ ਇੱਕ ਖਿਆਲ ਵਾਸਤਵਿਕ ਇਸ ਗੱਲ ਨੂੰ ਸਪਸ਼ਟ ਕਰਦਾ ਹੈ ਕਿ ਮਨੁੱਖ ਮਨੁੱਖ ਤੋਂ ਦੂਰ ਹੋ ਸਕਦਾ ਹੈ, ਇਸ ਤਰ੍ਹਾਂ ਜੈਸੇ ਕਿ ਇੱਕ ਲਹਿਰ ਲਹਿਰ ਤੋਂ ਦੂਰ ਹੋ ਸਕਦੀ ਹੈ, ਪਰ ਲਹਿਰ ਸਾਗਰ ਤੋਂ ਦੂਰ ਨਹੀਂ ਹੋ ਸਕਦੀ। ਲਹਿਰ ਛੋਟੀ ਹੁੰਦੀ ਹੈ, ਵੱਡੀ ਹੁੰਦੀ ਹੈ, ਕੋਈ ਬਹੁਤ ਵੱਡੀ ਹੁੰਦੀ ਹੈ। ਇਸ ਤਰ੍ਹਾਂ ਹੀ ਅਸੀਂ ਜੀਵਨ ਦੇਖਦੇ ਹਾਂ, ਕੋਈ ਜੀਵ ਛੋਟੇ ਨੇ, ਕੋਈ ਵੱਡੇ ਨੇ, ਕੋਈ ਬਹੁਤ ਵੱਡੇ ਨੇ। ਕਈ ਐਸੀਆਂ ਲਹਿਰਾਂ ਨੇ ਦੂਰੋਂ ਹੀ ਦਿਖਾਈ ਦਿੰਦੀਆਂ ਨੇ ਔਰ ਗਰਜਦੀਆਂ ਹੋਈਆਂ, ਉਮੜਦੀਆਂ ਹੋਈਆਂ ਆ ਰਹੀਆਂ ਹੁੰਦੀਆਂ ਨੇ। ਇਸ ਤਰ੍ਹਾਂ ਹੀ ਅਨੇਕਾਂ ਮਨੁੱਖ ਨੇ, ਅਨੇਕਾਂ ਜੀਵ ਜੰਤੂ ਨੇ। ਧਾਰਮਿਕ ਮਨੁੱਖ ਉਹ ਹੈ ਜੋ ਲਹਿਰਾਂ ਦੀ ਅਨੇਕਤਾ ਦੇ ਵਿੱਚ ਇੱਕ ਸਾਗਰ ਨੂੰ ਵੇਖ ਲਵੇ, ਜੋ ਕਿਰਨਾਂ ਦੀ ਅਨੇਕਤਾ ਦੇ ਵਿੱਚ ਇੱਕ ਸੂਰਜ ਨੂੰ ਵੇਖ ਲਵੇ, ਜੋ ਸੰਸਾਰ ਦੀ ਅਨੇਕਤਾ ਦੇ ਵਿੱਚ ਇੱਕ ਨਿਰੰਕਾਰ ਨੂੰ ਵੇਖ ਲਵੇ। ਇਸ ਤਰ੍ਹਾਂ ਜੈਸੇ ਕਿ ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਅਮਾਨ ਹੈ, ਨਿਧਾਨ ਹੈ, ਅਨੇਕ ਹੈ, ਫਿਰ ਏਕ ਹੈ। ਉਹ ਇੱਕ ਹੁੰਦਾ ਹੋਇਆ ਅਨੇਕ ਕਿਉਂ ਹੈ ਔਰ ਅਨੇਕ ਹੁੰਦਾ ਹੋਇਆ ਇੱਕ ਕਿਉਂ ਹੈ? ਇਸ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੇ ਢੰਗ ਨਾਲ ਖੋਲਦੇ ਨੇ। ਏਕ ਮੂਰਤ ਅਨੇਕ ਦਰਸ਼ਨ ਕੀਨ ਰੂਪ ਅਨੇਕ, ਖੇਲ ਖੇਲ ਅਖੇਲ ਖੇਲਨ ਅੰਤ ਕੋ ਫਿਰ ਏਕ।
ਅਨੇਕਤਾ ਉਸ ਇੱਕ ਦਾ ਖੇਲ ਹੈ, ਤਮਾਸ਼ਾ ਹੈ। ਕਹਿੰਦੇ ਨੇ ਕੁਝ ਪ੍ਰਾਪਤੀ ਦਾ ਲਕਸ਼ ਹੋਵੇ, ਹਾਣ ਲਾਭ ਦੀ ਗੱਲ ਹੋਵੇ ਤਾਂ ਉਹ ਧੰਦਾ ਹੈ, ਜਾਂ ਜਿਸ ਦੇ ਚ ਹਾਰ ਤੇ ਜਿੱਤ ਹੋਵੇ ਉਹ ਜੰਗ ਹੈ। ਖੇਲ ਵਿੱਚ ਨਾ ਹਾਰ ਹੈ, ਨਾ ਜਿੱਤ ਹੈ, ਨਾ ਲੈਣ ਹੈ, ਨਾ ਦੇਣ ਹੈ, ਨਾ ਨਫਾ ਹੈ, ਨਾ ਨੁਕਸਾਨ ਹੈ। ਅਗਰ ਕਿਸੇ ਕਿਰਤ ਦੇ ਵਿੱਚ ਨਫਾ ਹੈ, ਨੁਕਸਾਨ ਹੈ ਤਾਂ ਧੰਦਾ ਹੈ, ਔਰ ਕਿਸੇ ਕਿਰਤ ਦੇ ਵਿੱਚ ਹਾਰ ਹੈ ਤੇ ਜਿੱਤ ਹੈ, ਉਹ ਜੰਗ ਹੈ। ਖੇਲ ਹਾਰ ਜਿੱਤ ਤੋਂ ਰਹਿਤ ਹੁੰਦਾ ਹੈ, ਖੇਲ ਨਫੇ ਨੁਕਸਾਨ ਤੋਂ ਰਹਿਤ ਹੁੰਦਾ ਹੈ। ਖੇਲ ਖੇਲਦੇ ਨੇ ਬੱਚੇ ਜਾਂ ਖੇਲ ਪਰਮਾਤਮਾ ਹੀ ਖੇਲਦਾ ਹੈ, ਬਾਕੀ ਦੇ ਖੇਲ ਦੇ ਨਾਂ ਦੇ ਉੱਤੇ ਜਗਤ ਦੇ ਵਿੱਚ ਜਾਂ ਧੰਦਾ ਚੱਲਦਾ ਹੈ ਜਾਂ ਜੰਗ ਚੱਲਦੀ ਹੈ। ਵਿਸ਼ਵ ਦੇ ਵਿੱਚ ਪ੍ਰਸਿੱਧ ਖੇਲਾਂ ਅੱਜਕੱਲ ਓਲੰਪਿਕ ਖੇਲਾਂ ਨੇ, ਪਰ ਮੈਂ ਦੇਖਦਾ ਕਿਸੇ ਦੇਸ਼ ਦੇ ਖਿਲਾੜੀ ਜਿੱਤ ਗਏ ਨੇ ਜਾਂ ਹਾਰ ਗਏ ਨੇ ਤਾਂ ਫੌਰਨ ਕਹਿ ਦਿੱਤਾ ਜਾਂਦਾ ਫਲਾਣਾ ਮੁਲਕ ਹਾਰ ਗਿਆ, ਫਲਾਣਾ ਜਿੱਤ ਗਿਆ। ਔਰ ਜਿਸ ਮੁਲਕ ਦੇ ਖਿਲਾੜੀ ਹਾਰ ਜਾਂਦੇ ਨੇ, ਰੋਂਦੇ ਵਾਪਸ ਆਉਂਦੇ ਨੇ। ਜਿਸ ਮੁਲਕ ਦੇ ਖਿਲਾੜੀ ਜਿੱਤ ਜਾਂਦੇ ਨੇ, ਉਛਲ ਉਛਲ ਕੇ ਆਉਂਦੇ ਨੇ, ਉਹਨਾਂ ਨੂੰ ਮੁਬਾਰਕਾਂ ਮਿਲਦੀਆਂ ਨੇ, ਇਸ ਤਰ੍ਹਾਂ ਜਿਵੇਂ ਕੋਈ ਮੁਲਕ ਫਤਿਹ ਕਰਕੇ ਆਏ ਹੋਣ। ਤਾਂ ਪੁੱਛਿਆ ਜਾ ਸਕਦਾ ਇਹ ਜੰਗ ਹੈ ਜਾਂ ਕਿ ਖੇਲ ਹੈ? ਵਾਸਤਵਿਕ ਖਿਲਾੜੀਆਂ ਦਾ ਰੋ ਪੈਣਾ ਹਾਰ ਤੇ ਇਸ ਗੱਲ ਦਾ ਸਬੂਤ ਹੈ ਇਹ ਜੰਗ ਸੀ, ਖੇਲ ਨਹੀਂ ਹੈ। ਨਫਾ ਨੁਕਸਾਨ ਜਿਸ ਦੇ ਚਾਹੇ ਉਹ ਧੰਦਾ ਹੈ, ਖੇਲ ਨਹੀਂ ਹੈ। ਖੇਲ ਖੇਲਦੇ ਨੇ ਬੱਚੇ ਜਾਂ ਖੇਲ ਖੇਲਦਾ ਹੈ ਪ੍ਰਭੂ। ਦਰਿਆ ਦੇ ਕਿਨਾਰੇ ਬੱਚੇ ਰਹਿ ਰੇਤ ਦੇ ਬੜੇ ਸੁੰਦਰ ਸੁੰਦਰ ਮਹਿਲ ਬਣਾਉਂਦੇ ਨੇ, ਬੜੀ ਮਿਹਨਤ ਨਾਲ, ਬੜੀ ਲਗਨ ਨਾਲ, ਬੜੀ ਇਕਾਗਰਤਾ ਨਾਲ। ਰਹਿਣ ਨਾਲ ਰਹਿਣ ਵਾਸਤੇ ਨਹੀਂ ਹੈ, ਰਹਿਣ ਲਈ ਨਹੀਂ। ਅਗਰ ਉਹ ਰਹਿਣ ਲਈ ਨੇ ਤਾਂ ਫਿਰ ਧੰਦਾ ਹੋ ਗਿਆ। ਨਹੀਂ, ਬਣਾਉਣਾ ਇੱਕ ਖੁਸ਼ੀ ਹੈ, ਉਸ ਮਹਿਲ ਨੂੰ ਖੜਾ ਕਰਨਾ ਉਹਨਾਂ ਦੀ ਖੁਸ਼ੀ ਹੈ, ਖੇਲ ਹੈ। ਪੂਰੀ ਮਿਹਨਤ ਨਾਲ, ਪੂਰੀ ਤਾਕਤ ਨਾਲ, ਪੂਰਾ ਸਮਾਂ ਖਰਚ ਕਰਕੇ ਮਹਿਲ ਬਣ ਕੇ ਤਿਆਰ ਹੋਇਆ ਹੈ। ਸ਼ਾਮਾਂ ਪੈ ਗਈਆਂ ਨੇ, ਘਰ ਦੀ ਯਾਦ ਆ ਗਈ ਹੈ। ਹੁਣ ਹੱਸਦਿਆਂ ਹੱਸਦਿਆਂ ਉਸੇ ਮਹਿਲ ਨੂੰ ਤੋੜ ਰਹੇ ਨੇ, ਮਿਟਾ ਰਹੇ ਨੇ, ਜਿਸ ਨੂੰ ਹੱਸਦਿਆਂ ਹੱਸਦਿਆਂ ਬਣਾਇਆ ਸੀ।
ਬਣਾਉਂਦਿਆਂ ਵੀ ਹੱਸੇ, ਮਿਟਾਉਂਦਿਆਂ ਵੀ ਹੱਸੇ। ਇਹ ਤਾਂ ਹੀ ਹੋ ਸਕਦਾ ਹੈ ਕਿ ਬਣਾਉਣਾ ਖੇਲ ਹੋਵੇ, ਮਿਟਾਣਾ ਖੇਲ ਹੋਵੇ। ਅਗਰ ਧੰਦਾ ਹੋਵੇ ਤਾਂ ਬਣਾਉਂਦਿਆਂ ਹਸੀ ਹੋ ਸਕਦੀ ਸੀ, ਮਿਟਾਉਂਦਿਆਂ ਤੇ ਰੋਣਾ ਹੋਣਾ ਸੀ। ਪਰ ਬੱਚੇ ਹੱਸਦਿਆਂ ਹੱਸਦਿਆਂ ਹੀ ਮਿਟਾਉਂਦੇ ਨੇ, ਹੱਸਦਿਆਂ ਹੱਸਦਿਆਂ ਹੀ ਬਣਾਉਂਦੇ ਨੇ, ਖੇਲ ਹੈ। ਹੱਸਦਿਆਂ ਹੱਸਦਿਆਂ ਪ੍ਰਸੰਨਤਾ ਵਿੱਚ ਪ੍ਰਭੂ ਜਗਤ ਨੂੰ ਬਣਾਉਂਦਾ ਹੈ ਔਰ ਜਗਤ ਦੀ ਪਰਲੇ ਕਰ ਲੈਂਦਾ ਹੈ। ਆਵਨ ਜਾਨ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਇਹ ਸਮੂਹ ਬ੍ਰਹਮੰਡ ਪਰਿਪੂਰਨ ਪ੍ਰਮਾਤਮਾ ਦੀ ਆਗਿਆ ਦੇ ਚ ਹੈ ਔਰ ਉਸ ਦਾ ਤਮਾਸ਼ਾ ਹੈ, ਉਸ ਦਾ ਖੇਲ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਕਹਿੰਦੇ ਨੇ, ਬਸ ਮੈਂ ਇਹ ਖੇਲ ਵੇਖਣ ਲਈ ਆਇਆ। ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਇੱਕ ਤਮਾਸ਼ਾ ਹੋ ਰਿਹਾ ਹੈ, ਜੋ ਸੂਰਜ ਉਦੇ ਹੋ ਰਿਹਾ ਹੈ ਉਹੀ ਅਸਤ ਹੋ ਰਿਹਾ ਹੈ, ਦਿਨ ਹੋ ਰਿਹਾ ਹੈ, ਰਾਤ ਹੋ ਰਹੀ ਹੈ, ਜਨਮ ਹੋ ਰਿਹਾ ਹੈ, ਮਰਨ ਹੋ ਰਿਹਾ ਹੈ। ਜੋ ਹੱਸ ਰਿਹਾ ਹੈ ਉਹੀ ਰੋ ਰਿਹਾ ਹੈ, ਜੋ ਜਵਾਨ ਹੋ ਰਿਹਾ ਹੈ ਉਹੀ ਨਾਲ ਬੁੱਢਾ ਹੋਣਾ ਸ਼ੁਰੂ ਹੋ ਜਾਂਦਾ ਹੈ। ਨਫਾ ਨੁਕਸਾਨ ਦੇ ਨਾਲ ਜੋ ਹੈ ਜੁੜਿਆ ਹੋਇਆ ਹੈ, ਇੱਜ਼ਤ ਬੇਇੱਜ਼ਤੀ ਦੇ ਨਾਲ, ਸਭ ਤਮਾਸ਼ਾ ਖੇਲ, ਬਿਲਕੁਲ ਇੱਕ ਵਿਆਪਕ ਖੇਲ ਲੀਲਾ ਚੱਲ ਰਹੀ ਹੈ। ਤਦੀ ਤੇ ਕਹਿੰਦੇ ਨੇ ਸਭ ਪ੍ਰਭੂ ਦੀ ਲੀਲਾ ਹੈ, ਸਭ ਪ੍ਰਭੂ ਦਾ ਖੇਲ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਫਰਮਾਨ ਕਰਦੇ ਨੇ, ਇਹ ਸਾਰਾ ਵਿਸ਼ਵ ਉਸ ਅਕਾਲ ਪੁਰਖ ਦਾ ਇੱਕ ਖੇਲ ਹੈ। ਏਕ ਮੂਰਤ ਅਨੇਕ ਦਰਸ਼ਨ, ਕੀਨ ਰੂਪ ਅਨੇਕ, ਖੇਲ ਖੇਲ ਅਖੇਲ ਖੇਲਨ, ਅੰਤ ਕੋ ਫਿਰ ਏਕ। ਖੇਲ ਖੇਲਦੇ ਆਇਆ ਜਦ ਉਹ ਖੇਲ ਨੂੰ ਸਮੇਟਦਾ ਹੈ ਤਾਂ ਫਿਰ ਇੱਕ ਰਹਿ ਜਾਂਦਾ ਹੈ, ਅਨੇਕਤਾ ਨਹੀਂ ਰਹਿੰਦੀ। ਖੇਲ ਸੰਕੋਚੇ ਤੋ ਨਾਨਕ ਏਕ ਹੈ, ਫਿਰ ਉਹ ਇੱਕ ਹੈ। ਅਨੇਕਤਾ ਉਸ ਦਾ ਤਮਾਸ਼ਾ ਹੈ, ਅਨੇਕਤਾ ਉਸ ਦਾ ਖੇਲ ਹੈ, ਇੱਕ ਉਸ ਦਾ ਸਰੂਪ ਹੈ, ਇੱਕ ਉਸ ਦੀ ਹੋਂਦ ਹੈ। ਬਸ ਧਰਮ ਦੀ ਇਹ ਮੂਲ ਦੀਕਸ਼ਾ ਹੈ, ਸਿੱਖਿਆ ਹੈ ਕਿ ਸਮੂਹ ਬ੍ਰਹਿਮੰਡ ਦੀ ਅਨੇਕਤਾ ਦੇ ਚੋਂ ਇੱਕ ਨੂੰ ਕੋਈ ਵੇਖ ਲਵੇ, ਇੱਕ ਨੂੰ ਕੋਈ ਸਮਝ ਲਵੇ ਔਰ ਇੱਕ ਨੂੰ ਕੋਈ ਪ੍ਰਾਪਤ ਕਰ ਲਵੇ, ਬਸ ਸਮਝ ਲਓ ਉਸਨੇ ਸਭ ਕੁਝ ਪ੍ਰਾਪਤ ਕਰ ਲਿਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੇ ਸਵਈਆਂ ਦੀ ਬਾਣੀ ਦੇ ਰਾਹੀਂ ਬੜੇ ਸੁੰਦਰ ਢੰਗ ਨਾਲ ਫਰਮਾਨ ਕਰਦੇ ਨੇ, ਕਤਹੁ ਸੁਚੇਤ ਹੋਏ ਕੇ ਚੇਤਨਾ ਕੋ ਚਾਰ ਕੀਓ, ਕਤਹੁ ਅਚਿੰਤ ਹੋਏ ਕੇ ਸੋਵਤ ਅਚੇਤ ਹੋ। ਹੇ ਪ੍ਰਭੂ, ਮੈਂ ਦੇਖਦਾ ਹਾਂ ਕਿਧਰੇ ਤੂੰ ਬੜਾ ਸਾਵਧਾਨ ਸੁਚੇਤ, ਪੈਰ ਫੂਕ ਫੂਕ ਕੇ ਰੱਖਣਾ, ਪਰ ਬਿਲਕੁਲ ਕਿਧਰੇ ਅਚੇਤ, ਜੀਵਨ ਦੇ ਹਰ ਪੱਖ ਤੋਂ ਕੁਝ ਵੀ ਸੂਝ ਨਹੀਂ, ਕੁਝ ਵੀ ਸਮਝ ਨਹੀਂ। ਕਤਹੋਂ ਸੁਚੇਤ ਹੋਇ ਕੇ ਚੇਤਨਾ ਕੋ ਚਾਰ ਕੀਓ, ਕਤਹੋਂ ਅਚਿੰਤ ਹੋਇ ਕੇ ਸੋਵਤ ਅਚੇਤ ਹੋ, ਕਤਹੋਂ ਭਿਖਾਰੀ ਹੋਇ ਕੇ ਮੰਗਤ ਫਿਰਤ ਭੀਖ, ਕਹੂੰ ਮਹਾਦਾਨ ਹੋਇ ਕੇ ਮੰਗਿਓ ਧਨ ਦੇਤ ਹੋ। ਹੇ ਪ੍ਰਭੂ, ਕਿਤਨੇ ਤੂੰ ਐਸਾ ਲੋੜਵੰਦ ਹੈ ਕਿ ਤੈਨੂੰ ਭਿਕਸ਼ਾ ਮੰਗ ਕੇ ਆਪਣੀ ਲੋੜਾਂ ਦੀ ਪੂਰਤੀ ਕਰਨੀ ਪੈ ਰਹੀ ਹੈ, ਔਰ ਕਿਧਰੇ ਤੂੰ ਮਹਾਦਾਨੀ ਬਣਿਆ ਹੈ। ਸਾਹਿਬ ਵੀ ਗੁਰੂ ਰਾਮਦਾਸ ਜੀ ਮਹਾਰਾਜ ਦਾ ਵੀ ਫਰਮਾਨ ਹੈ, ਇੱਕ ਦਾਤੇ ਇੱਕ ਭਿਖਾਰੀ ਜੀ, ਸਭ ਤੇਰੇ ਚੋਜ ਵਿਡਾਣਾ। ਵਾਸਤਵਿਕ ਤੇਰੇ ਚੋਜ ਨੇ, ਤੇਰੀ ਲੀਲਾ ਹੈ। ਕਹੂੰ ਮਹਾਰਾਜਨ ਕੋ ਦੀਜਤ ਅਨੰਤ ਦਾਨ, ਕਹੂੰ ਮਹਾਰਾਜਨ ਤੇ ਛੀਨ ਛਿਤ ਲੇਤ ਹੋ, ਕਹੂੰ ਵੇਦ ਰੀਤ, ਕਹੂੰ ਤਾਸੁ ਵਿਪਰੀਤ, ਕਹੂੰ ਤ੍ਰਿਗੁਣ ਅਤੀਤ, ਕਹੂੰ ਸਰਗੁਣ ਸਮੇਤ ਹੋ। ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਕਿਧਰੇ ਤੂੰ ਮਹਾਦਾਨੀ ਹੈ, ਕਿਧਰੇ ਤੂੰ ਭਿਖਾਰੀ ਹੈ, ਕਿਧਰੇ ਤੂੰ ਮਹਾਰਾਜਾ ਹੈ, ਕਿਧਰੇ ਤੂੰ ਪਰਜਾ ਹੈ, ਕਿਧਰੇ ਤੂੰ ਤਿੰਨਾਂ ਗੁਣਾਂ ਤੋਂ ਬਾਲਾਤਰ ਹੈ, ਔਰ ਕਿਧਰੇ ਤਿੰਨਾਂ ਗੁਣਾਂ ਦੇ ਵਿੱਚ ਜੀ ਰਿਹਾ ਹੈ, ਰਜੋ ਤਮੋ ਸਤੋ ਦੇ ਵਿੱਚ। ਇਸ ਤਰ੍ਹਾਂ ਹੇ ਪ੍ਰਭੂ, ਇਹ ਤੇਰੀ ਅਨੇਕਤਾ, ਇਸ ਦੇ ਵਿੱਚ ਮੈਂ ਇੱਕ ਦੀ ਝਲਕ ਨੂੰ ਵੇਖ ਰਿਹਾ। ਕਹੂੰ ਜਛ ਗੰਧਰਬ ਉਰਗ, ਕਹੂੰ ਵਿਦਿਆਧਰ, ਕਹੂੰ ਭੈ ਕਿਨਰ ਪਿਸਾਚ, ਕਹੂੰ ਪ੍ਰੇਤ ਹੋ। ਕਾਹੂੰ ਏਕ ਹਿੰਦੂਆ ਗਾਇਤਰੀ ਕੋ ਗੁਪਤ ਜਪਿਓ, ਕਾਹੂੰ ਏਕ ਤੁਰਕਾ ਪੁਕਾਰੇ ਬਾਂਗ ਦੇਤ ਹੋ। ਹੇ ਪ੍ਰਭੂ, ਮੈਂ ਦੇਖਦਾ ਕਿਧਰੇ ਤੂੰ ਹਿੰਦੂ ਹੈ, ਗੁਫਾ ਵਿੱਚ ਬੈਠ ਕੇ ਗੁਪਤ ਰੂਪ ਦੇ ਵਿੱਚ ਗਾਇਤਰੀ ਦੇ ਮੰਤਰਾਂ ਦਾ ਜਾਪ ਕਰ ਰਿਹਾ ਹੈ, ਪਰ ਕਿਧਰੇ ਤੂੰ ਤੁਰਕ ਮੁਸਲਮਾਨ ਮਸਜਿਦ ਦੇ ਮੁਨਾਰੇ ਤੇ ਚੜ੍ਹ ਕੇ ਬਾਂਗ ਦੇ ਰਿਹਾ ਹੈ, ਗੁਪਤ ਰੂਪ ਦੇ ਵਿੱਚ ਗਾਇਤਰੀ ਦੇ ਪਾਠ ਕਰਨ ਵਾਲੇ ਔਰ ਪ੍ਰਗਟ ਰੂਪ ਦੇ ਵਿੱਚ ਗੁੰਬਦ ਤੇ ਚੜ੍ਹ ਕੇ ਅਜ਼ਾਨ ਦੇਣ ਵਾਲੇ, ਹੇ ਪ੍ਰਭੂ, ਦੋਹਾਂ 'ਚ ਮੈਂ ਤੇਰੀ ਛਵੀ ਵੇਖਦਾ, ਤੇਰੀ ਝਲਕ ਵੇਖਦਾ। ਕਾਹੂ ਹੋਏ ਕੇ ਹਿੰਦੂਆ ਗਾਇਤਰੀ ਕੋ ਗੁਪਤ ਜਪਿਓ, ਕਾਹੂ ਹੋਏ ਕੇ ਤੁਰਕਾ ਪੁਕਾਰੇ ਬਾਂਗ ਦੇਤ ਹੋ। ਕਹੂੰ ਕੋਬ ਕਾਬ ਹੋਏ ਪੁਰਾਨ ਕੋ ਪੜਤ ਮਤ, ਕਤਹੂੰ ਕੁਰਾਨ ਕੋ ਨਿਦਾਨ ਜਾਨ ਲੇਤ ਹੋ। ਹੇ ਪ੍ਰਭੂ, ਕਿਧਰੇ ਤੂੰ ਕੁਰਾਨ ਦਾ ਹਾਫਿਜ਼ ਹੈ, ਔਰ ਕਿਧਰੇ ਤੂੰ ਪੁਰਾਣਾਂ ਦਾ ਗਿਆਤਾ ਹੈ, ਕਹੂੰ ਵੇਦ ਰੀਤ, ਕਹੂੰ ਤਾਸੁ ਵਿਪਰੀਤ, ਕਹੂੰ ਤ੍ਰਿਗੁਣ ਅਤੀਤ, ਕਹੂੰ ਸਰਗੁਣ ਸਮੇਤ ਹੋ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦਾ ਇਹ ਫਰਮਾਨ ਹੈ ਕਿ ਜਿਤਨੇ ਚਿਰ ਤੱਕ ਮਨੁੱਖ ਇੱਕ ਨੂੰ ਸਮਝੇ ਨਾ, ਇੱਕ ਨੂੰ ਵੇਖ ਨਾ ਲਵੇ, ਇੱਕ ਨੂੰ ਪ੍ਰਾਪਤ ਨਾ ਕਰ ਲਵੇ, ਉਹ ਪਾਵਨ ਹੋ ਹੀ ਨਹੀਂ ਸਕਦਾ, ਉਹ ਕਿਸੇ ਨਾਲ ਇਨਸਾਫ ਨਹੀਂ ਕਰ ਸਕਦਾ। ਜਦ ਸਾਰਾ ਬ੍ਰਹਿਮੰਡ ਆਪਣਾ ਰੂਪ ਦਿਖਾਈ ਦੇਵੇ ਤਾਂ ਹੀ ਮਨੁੱਖ ਸਹੀ ਢੰਗ ਨਾਲ ਇਨਸਾਫ ਕਰ ਸਕਦਾ ਹੈ, ਵਰਨਾ ਤੇ ਵਿਤਕਰੇ ਹੋਣਗੇ, ਭੇਦਭਾਵ ਹੋਏਗਾ। ਔਰ ਸਾਰਾ ਜਗਤ ਭੇਦਭਾਵ ਦੇ ਵਿੱਚ ਜੀ ਰਿਹਾ ਹੈ। ਕਿਧਰੇ ਭਾਸ਼ਾ ਦਾ ਭੇਦ, ਕਿਧਰੇ ਵਰਨ ਦਾ ਭੇਦ, ਕਿਧਰੇ ਨਸਲ ਦਾ ਭੇਦ, ਔਰ ਇਸ ਤੋਂ ਇਲਾਵਾ ਕਿਧਰੇ ਮਜ਼ਹਬ ਦਾ ਭੇਦ, ਕਿਧਰੇ ਪ੍ਰਾਂਤ ਦਾ ਭੇਦ, ਕਿਧਰੇ ਮੁਲਕ ਦਾ ਭੇਦ। ਇੰਜ ਕਹਿ ਲਓ ਇੱਕ ਇੱਕ ਮਨੁੱਖ ਨੇ ਮਨੁੱਖ ਦੇ ਵਿਚਕਾਰ ਪਤਾ ਨਹੀਂ ਕਿਤਨੀਆਂ ਕਿਤਨੀਆਂ ਦੀਵਾਰਾਂ ਖੜੀਆਂ ਕੀਤੀਆਂ ਨੇ। ਮਨੁੱਖ ਦਾ ਮਨੁੱਖ ਨਾਲ ਮਿਲਣਾ ਹੀ ਕਠਿਨ ਹੈ, ਔਰ ਜਦ ਮਨੁੱਖ ਦਾ ਮਨੁੱਖ ਨਾਲ ਮਿਲਣਾ ਹੀ ਕਠਿਨ ਹੈ ਤੇ ਇਹ ਮਨੁੱਖ ਪ੍ਰਭੂ ਨਾਲ ਕਿਸ ਤਰ੍ਹਾਂ ਮਿਲੇਗਾ, ਪ੍ਰਮਾਤਮਾ ਨਾਲ ਕਿਸ ਤਰ੍ਹਾਂ ਮਿਲੇਗਾ? ਇਹਨੇ ਤੇ ਮਨੁੱਖ ਤੇ ਮਨੁੱਖ ਦੇ ਵਿਚਕਾਰ ਵੀ ਬੜੀ ਦੂਰੀ ਪੈਦਾ ਕਰ ਦਿੱਤੀ ਹੈ। ਜਿਤਨੇ ਚਿਰ ਤੱਕ ਇਸ ਸਮੂਹ ਅਨੇਕਤਾ ਦੇ ਵਿੱਚ ਇੱਕ ਨਾ ਦਿਖਾਈ ਦੇਵੇ, ਇਹ ਕਿਸੇ ਨਾਲ ਇਨਸਾਫ ਨਹੀਂ ਕਰ ਸਕਦਾ। ਇਹ ਛਲ ਕਪਟ ਕਰਦਾ ਰਹੇਗਾ, ਭੇਦਭਾਵ ਦੇ ਵਿੱਚ ਜੀ ਕੇ ਵਿਤਕਰਿਆਂ ਨੂੰ ਜਨਮ ਦਿੰਦਾ ਹੀ ਰਹੇਗਾ। ਪਵਿੱਤਰਤਾ ਉਦੋਂ ਨਸੀਬ ਹੁੰਦੀ ਹੈ ਜਦ ਕੋਈ ਸਮੂਹ ਬ੍ਰਹਿਮੰਡ ਦੀ ਅਨੇਕਤਾ ਦੇ ਵਿੱਚ ਇੱਕ ਨੂੰ ਲੱਭ ਲਵੇ, ਇੱਕ ਨੂੰ ਸਮਝ ਲਵੇ ਔਰ ਇੱਕ ਨੂੰ ਦੇਖਣ ਦੇ ਵਿੱਚ ਵੀ ਸਮਰੱਥ ਹੋ ਜਾਏ। ਸਾਹਿਬਾਂ ਦੀ ਬਾਣੀ ਦਾ ਫੈਸਲਾ, ਏਕ ਵਸਤ ਬੂਝੇ ਤਾਂ ਹੋਵੇਂ ਪਾਕ, ਬਿਨ ਬੂਝੇ ਤੂੰ ਸਦਾ ਨਾਪਾਕ। ਜਿੰਨੇ ਚਿਰ ਤੱਕ ਤੂੰ ਉਸ ਇੱਕ ਨੂੰ ਸਮਝਿਆ ਨਹੀਂ, ਗਲਾਜ਼ਤ ਦੀ ਢੇਰੀ ਹੈ, ਗੰਦਗੀ ਦੀ ਢੇਰ ਹੈ। ਥਾਂ ਥਾਂ ਤੇ ਤੈਥੋਂ ਗੰਦਗੀ ਖਿਲ ਰਹੇਗੀ, ਗੰਦਗੀ ਨਿਕਲੇਗੀ। ਭੱਟਾ ਨੇ ਇੱਕ ਬੜਾ ਕੀਮਤੀ ਸਵਈਆ ਉਚਾਰਨ ਕੀਤਾ ਹੈ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਬਾਰੇ, ਔਰ ਜਿਸ ਢੰਗ ਦੀ ਰੂਪ ਰੇਖਾ ਪੇਸ਼ ਕੀਤੀ ਹੈ, ਅਗਾਂਹ ਚੱਲ ਕੇ ਉਸੇ ਹੀ ਨਕਸ਼ੇ ਕਦਮ ਤੇ ਚਲੇ ਭਾਈ ਕਨਈਆ। ਭੱਟ ਗੁਰੂ ਅਮਰਦਾਸ ਜੀ ਮਹਾਰਾਜ ਦੀ ਮਹਿਮਾ ਬਿਆਨ ਕਰਦੇ ਹੋਏ ਕਹਿੰਦੇ ਨੇ, ਹੇ ਧੰਨ ਗੁਰੂ ਅਮਰਦਾਸ, ਤੈਂ ਪੜਿਓ ਇੱਕ, ਮਨ ਧਰਿਓ ਇੱਕ, ਕਰ ਇੱਕ ਪਛਾਣਿਓ। ਜੀਵਨ ਭਰ ਤੁਸੀਂ ਇੱਕ ਨੂੰ ਪੜ੍ਹਿਆ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਦੁਬਦਾ ਨਾ ਪੜੋ, ਹਰ ਬਿਨ ਅਵਰ ਨਾ ਪੂਜੋ, ਮੜੀ ਮਸਾਣ ਨ ਜਾਈ, ਤ੍ਰਿਸ਼ਨਾ ਰਾਚ ਨ ਪਰ ਘਰ ਜਾਵਾ, ਤ੍ਰਿਸ਼ਨਾ ਨਾਮ ਬੁਝਾਈ। ਮੈਂ ਪੜਦਾ ਹੀ ਨਹੀਂ ਜਿਸ ਨਾਲ ਦ્વੈਤ ਭਾਵਨਾ ਦਾ ਜਨਮ ਹੋਵੇ, ਦੁਬਦਾ ਪੈਦਾ ਹੋਵੇ।
ਮੈਂ ਤੇ ਉਹ ਪੜ੍ਹਦਾ ਹਾਂ ਜਿਸ ਦੇ ਸਮੂਹ ਬ੍ਰਹਿਮੰਡ ਮੈਨੂੰ ਇੱਕ ਦਿਖਾਈ ਦੇਵੇ, ਇੱਕ ਨੂੰ ਪੜ੍ਹਦਾ। ਤੋ ਭੱਟ ਕਹਿੰਦੇ ਨੇ, ਹੇ ਗੁਰੂ ਅਮਰਦਾਸ ਜੀ, ਤੁਸੀਂ ਜੀਵਨ ਭਰ ਪੜ੍ਹਿਆ, ਇੱਕ ਨੂੰ ਪੜ੍ਹਿਆ, ਤੈਂ ਪੜ੍ਹਿਓ ਇੱਕ। ਨਿਰਾ ਪੜ੍ਹਿਆ ਹੀ ਇੱਕ ਨੂੰ ਨਹੀਂ, ਉਸ ਪੜ੍ਹੇ ਹੋਏ ਇੱਕ ਨੂੰ ਆਪਣੇ ਮਨ ਵਿੱਚ ਵੀ ਵਸਾਇਆ। ਤੈਂ ਪੜ੍ਹਿਓ ਇੱਕ, ਮਨ ਧਰਿਓ ਇੱਕ, ਕਰ ਇੱਕ ਪਛਾਣਿਓ। ਨਿਰਾ ਪੜ੍ਹਿਆ ਨਹੀਂ, ਨਿਰਾ ਹੀ ਮਨ ਵਿੱਚ ਨਹੀਂ ਵਸਾਇਆ, ਬਲਕਿ ਇੱਕ ਨਾਲ ਜਾਣ ਪਹਿਚਾਣ ਵੀ ਕਰ ਲਈ। ਇੱਕ ਨੂੰ ਪੂਰਨ ਤੌਰ ਤੇ ਤੁਸੀਂ ਸਮਝ ਵੀ ਲਿਆ, ਤੁਸੀਂ ਜਾਣ ਵੀ ਲਿਆ। ਨੈਣ ਬੈਣ ਮੋਹ ਇੱਕ, ਇੱਕ ਦੋਏ ਠਾਹੇ ਨਾ ਜਾਣਿਓ। ਤੁਹਾਡੇ ਨੈਣਾਂ ਦੇ ਵਿੱਚ ਇੱਕ ਹੈ, ਜਿੱਥੇ ਤੱਕ ਤੁਸੀਂ ਦ੍ਰਿਸ਼ਟੀ ਮਾਰਦੇ ਹੋ ਇੱਕ ਦਿਖਾਈ ਦਿੰਦਾ ਹੈ। ਵਾਸਤਵਿਕ ਅੱਖਾਂ ਉਸੇ ਦਿਨ ਪਵਿੱਤਰ ਹੁੰਦੀਆਂ ਨੇ ਜਦ ਇੱਕ ਦਿਖਾਈ ਦੇਵੇ। ਜਦ ਦੋ ਦਿਖਾਈ ਦੇਣ, ਦੋ ਅੱਖਾਂ ਨੂੰ ਦੋ ਦਿਖਾਈ ਦੇਣ, ਤਾਂ ਅੱਖਾਂ ਮਲੀਨ ਹੋਣਗੀਆਂ, ਅਪਵਿੱਤਰ ਹੋਣਗੀਆਂ। ਅੱਖਾਂ ਦੀਆਂ ਮਹਾਨਤਾ ਇਹ ਇਹ ਭਾਵੇਂ ਆਪ ਦੋ ਹੋਣ, ਪਰ ਇੱਕ ਨੂੰ ਵੇਖਣ ਦੇ ਸਮਰੱਥ ਹੋ ਜਾਣ, ਇੱਕ ਨੂੰ ਵੇਖਣ ਦੇ ਸਫਲ ਹੋ।